ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sunanda Sharma ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਫੈਲ ਗਈ ਆ ਪੰਜਾਬ ਦੇ ਅੰਦਰ, ਔਰ ਦੂਜੇ ਪਾਸੇ Nancy Grewal ਜਿਹੜੀ ਨੇ ਇੱਕ ਬਹੁਤ ਵੱਡਾ ਸੱਚ ਸਾਹਮਣੇ ਧਰ ਦਿੱਤਾ ਮੀਡੀਆ ਦੇ ਵਿੱਚ, ਤੇ ਉਹ ਸੱਚ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਕਿਉਂਕਿ Nancy Grewal ਅਕਸਰ ਤੁਸੀਂ ਦੇਖਿਆ ਕਿ ਵਿਵਾਦਾਂ ਦੇ ਵਿੱਚ ਰਹਿੰਦੀ ਸੀ ਔਰ ਕੰਟਰੋਵਰਸੀ ਵੀ ਬੜੀ ਕਰਦੀ ਸੀ। ਔਰ ਹੁਣ Nancy Grewal ਨੇ Sunanda Sharma ਨੂੰ ਲੈ ਕੇ ਕੀ ਕਿਹਾ, ਪੂਰੀ ਇੰਡਸਟਰੀ ਫਰੋਲ ਦਿੱਤੀ ਹੈ। ਯਾਨੀ Sunanda Sharma ਉਹੀ Sunanda Sharma ਹੀ ਜਿਹੜੀ ਦਾ ਇੱਕ ਗਾਣਾ ਬਹੁਤ ਜ਼ਿਆਦਾ ਮਸ਼ਹੂਰ ਹੁੰਦਾ ਹੈ, ਬੁਲਟ ਵਾਲਾ ਗਾਣਾ, ਜਿਹੜਾ ਕਿ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ। ਯਾਨੀ ਇਸ ਨੇ ਐਸੀ ਟਿੱਪਣੀ ਕੀਤੀ ਹੈ ਕਿ ਪੂਰੇ ਕੇਸ ਦਾ ਪਾਸਾ ਹੀ ਪਲਟ ਕੇ ਰੱਖ ਦਿੱਤਾ ਹੈ। Nancy Grewal ਤੁਹਾਡੇ ਸਾਹਮਣੇ ਦੱਸੂਗੀ ਕਿ ਜਿਹੜੀ Sunanda Sharma ਉਹਨਾਂ ਦੇ ਨਾਲ ਕਿਵੇਂ ਸਾਰਾ ਵਰਤਾਰਾ ਬੀਤਿਆ, ਕਿਉਂਕਿ ਇੰਡਸਟਰੀ ਦੇ ਕੁਝ ਲੋਕਾਂ ਨੇ ਉਹਨੂੰ ਇਨਪੁਟ ਦਿੱਤੀ ਹੈ। ਇੱਕ ਵੀਡੀਓ ਆ ਜਿਹੜੀ ਉਹ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਕਿ Sunanda Sharma ਕਿਵੇਂ ਉਹਨਾਂ ਦੇ ਚੁੰਗਲ ਦੇ ਵਿੱਚ ਫਸਦੀ ਹੈ, ਕਿਵੇਂ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੀ ਹੈ। ਤਾਂ ਹੁਣ Nancy Grewal ਦੇ ਮੂੰਹੋਂ ਸੁਣਾਂਗੇ ਕਿ ਆਖਰ Sunanda Sharma ਦਾ ਪੂਰਾ ਕੇਸ ਦਾ ਮਾਮਲਾ ਕੀ ਹੈ, ਸੱਚਾਈ ਕੀ ਹੈ। ਯਾਨੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਈਆਂ। ਇੱਕ ਪਾਸੇ ਪ੍ਰੋਡਿਊਸਰ ਧਾਲੀਵਾਲ ਆ ਜਿਹੜਾ ਇਹਦਾ ਯਾਨੀ ਗੁਰੂ ਕਹਿ ਲਓ, ਜਿਹੜਾ ਕਿ ਕੁੜੀਆਂ ਨੂੰ ਕਈਆਂ ਨੂੰ ਇਹਨਾਂ ਨੇ ਕੰਪਰੋਮਾਈਜ਼ ਕਰਨ ਦੇ ਲਈ ਕਿਵੇਂ ਆਰਡਰ ਕਰਦੇ ਨੇ ਮੂਹਰੋਂ, ਯਾਨੀ ਉਹ ਵੀ ਸਾਰਾ ਤੁਹਾਡੇ ਸਾਹਮਣੇ ਅੱਜ ਇਹ ਨੈਂਸੀ ਦੁਆਰਾ ਸੱਚ ਦੱਸਿਆ ਜਾਊਗਾ। ਤਾਂ ਪਹਿਲਾਂ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਣਾ ਨੈਂਸੀ ਦੇ ਮੂੰਹੋਂ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਜੈ ਸ਼੍ਰੀ ਰਾਮ, ਰਾਮ ਰਾਮ ਬੋਲੇ। ਸੋ ਬੜਾ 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 ਇੱਕ ਮੁੱਦਾ ਭਖਿਆ ਹੋਇਆ ਟਿਕਟੌਕ ਤੇ, Sunanda Sharma ਤੇ ਪਿੰਕੀ ਧਾਲੀਵਾਲ। ਸੋ ਇੱਕ ਬੜੀ ਲੈਟਰ ਵਾਇਰਲ ਹੋ ਗਈ ਹੈ ਕਿ Sunanda Sharma ਨੇ ਜਿਹੜੀ ਉਹ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਰੱਖਿਆ ਪਿੰਕੀ ਧਾਲੀਵਾਲ ਵਾਲਾ ਪਟਾਕੇ ਪਾਉਣ ਨੂੰ। ਸੋ ਸੀਐਮ ਨੂੰ ਵੀ, ਸਾਡੇ ਪੰਜਾਬ ਦੇ ਸੀਐਮ ਨੂੰ ਵੀ ਲੈਟਰ ਲਿਖੀ ਹੈ, ਮੈਂ ਇੰਡੀਅਨ ਸਿਟੀਜ਼ਨ ਆ, ਮੈਨੂੰ ਮੇਰੀ ਰੱਖਿਆ ਕੀਤੀ ਜਾਵੇ, ਮੇਰਾ ਫਲਾਨਾ ਢਿੰਗੜਾ। ਹੁਣ ਉਹ ਲੈਟਰ ਨੂੰ ਜੇ ਤੁਸੀਂ ਪੜ੍ਹੋਗੇ, ਮੈਂ ਪੂਰੀ ਲੈਟਰ ਪੜ੍ਹ ਲਈ, ਤਾਂ ਘੁੰਮਣ ਘੇਰੇ 'ਚ ਪੈ ਜਾਂਦਾ ਬੰਦਾ ਪੜ੍ਹ ਕੇ ਕਿ ਹੈ ਕੀ ਮੁੱਦਾ, ਗੱਲ ਹੈ ਕੀ, ਗੱਲ ਕੀ ਹੈ। ਸੋ ਗੱਲ ਇਸ ਤਰ੍ਹਾਂ ਹੋਈ ਹੈ ਕਿ who is Pinky Dhaliwal? ਲੋਕ ਨਹੀਂ ਜਾਣਦੇ। ਪਿੰਕੀ ਧਾਲੀਵਾਲ ਪ੍ਰੋਡਿਊਸਰ ਹੈ। ਉਹ ਨਵੀਆਂ ਨਵੀਆਂ ਕੁੜੀਆਂ ਨੂੰ ਲਾਂਚ ਕਰਦਾ ਹੈ, ਕੁੜੀਆਂ ਦੀ ਲਾਈਫ ਬਣਾ ਦਿੰਦਾ ਬੰਦਾ, ਪਰ ਬਿਨਾਂ ਕੰਪਰੋਮਾਈਜ਼ ਕੀਤੇ ਨਹੀਂ, ਠੀਕ ਹੈ? ਕੰਪਰੋਮਾਈਜ਼, ਉਹ ਬੰਦਾ ਸਾਫ਼ ਕਹਿੰਦਾ, ਕੰਪਰੋਮਾਈਜ਼ ਕਰਨਾ ਪੈਣਾ ਮੇਰੇ ਨਾਲ, ਪਰ ਮੈਂ ਤੁਹਾਨੂੰ ਸਟਾਰ ਬਣਾ ਦੂੰਗਾ। ਜੋ ਅਸੀਂ ਇੰਡਸਟਰੀ ਚੋਂ ਇਹ ਚੀਜ਼ਾਂ ਸੁਣੀਆਂ।
ਹੁਣ ਇਹ ਲੇਡੀ Sunanda Sharma ਬਾਉਂਡ ਸੀ ਉਹਦੇ ਨਾਲ, we don't know 10 ਸਾਲ ਵਾਸਤੇ, 15 ਸਾਲ ਵਾਸਤੇ। ਉਹਨੇ ਮੋਹਾਲੀ 'ਚ ਇਹਨੂੰ ਕੋਠੀ ਬਣਾ ਕੇ ਦਿੱਤੀ। ਇਹਦੇ ਜਿਹੜੇ ਜਿਹੜਾ ਸ਼ੋਅ ਆਫ ਕਰਦੇ ਹੁੰਦੇ ਸੀ ਟਿਕਟੌਕ ਤੇ ਵੀ ਮੈਂ ਪਤਾ ਨਹੀਂ ਐਲਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ, ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ, ਮਹਿੰਗੇ ਤੋਂ ਮਹਿੰਗਾ ਕੱਪੜਾ, ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ, ਹੋਰ ਕੋਈ ਸਿੰਗਰ ਨਹੀਂ ਪਾ ਸਕਦੀ। ਇਹਨੇ ਬਹੁਤ ਸ਼ੋਅ ਆਫ ਕੀਤਾ ਲੇਡੀ ਨੇ, ਬਹੁਤ ਆਪਣੇ ਆਪ ਨੂੰ ਦਿਖਾਉਣਾ ਵੀ ਮਾਸੂਮ ਹੀ ਬੜੀ ਆ, ਮੈਨੂੰ ਤਾਂ ਦੁਨੀਆਦਾਰੀ ਨਹੀਂ ਪਤਾ। ਹੁਣ ਉਹਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਪਤਾ ਨਹੀਂ ਇੰਨਾ ਚਿਰ ਹੋ ਗਿਆ, ਮੈਂ ਇੰਨਾ ਕੁਛ ਘਰ ਚਲਾ ਰਹੀ ਹਾਂ, ਮੈਂ ਔਖੀ ਹਾਂ, ਮੈਂ ਇਹ ਉਹ। ਬਈ ਸਾਡੇ ਵੀ ਡੈਡ ਮਰੇ ਨੂੰ 16 ਸਾਲ ਹੋ ਗਏ ਆ। ਕੱਲੇ ਵੀ ਬਸ ਤੇਰਾ ਪਿਓ ਨਹੀਂ ਮਰਿਆ, ਇੱਥੇ ਸਾਰਿਆਂ ਦੇ ਮਰਦੇ ਮਾਂ ਪਿਓ। ਤਾਂ ਬੰਦੇ ਨੂੰ ਆਪਣੀ ਜ਼ਿੰਦਗੀ ਜੀਣੀ ਪੈਂਦੀ ਹੈ, ਚਾਹੇ ਉਹ ਕੁੜੀ ਹੈ ਤੇ ਚਾਹੇ ਉਹ ਮੁੰਡਾ ਹੈ। ਸੋ ਹੁਣ ਕਹਿੰਦੀ ਹੈ ਜੀ ਜਾਲੀ ਪੇਪਰ, ਪਤਾ ਨਹੀਂ ਕੋਠੀ ਦਾ ਰੌਲਾ ਪਿਆ ਕਿ ਉਹਦੀ ਹੈ, ਮੇਰੀ ਨਹੀਂ। ਹੁਣ ਉਹਨੇ ਲੈਟਰ 'ਚ ਲਿਖਿਆ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ ਰਹਿਣ ਨੂੰ। ਇਹਨੂੰ ਪੁੱਛਣਾ ਹੋਵੇ, ਇੰਨੀ ਕੁ ਸਿੱਧੀ ਤੇ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ, ਠੀਕ ਆ, ਤੂੰ ਇੰਨੀ ਸ਼ਰੀਫ ਲੇਡੀ ਵੀ ਹੈ ਨਹੀਂ। ਜਦੋਂ ਮੈਨੂੰ ਸਮਝ ਨਹੀਂ ਆਉਂਦਾ ਵੀ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਡਾਇਰੈਕਟਰ ਪ੍ਰੋਡਿਊਸਰਾਂ ਨਾਲ ਖੁਦ ਕੰਪਰੋਮਾਈਜ਼ ਕਰਦੀਆਂ, ਫਿਰ ਇਹ ਬਾਅਦ 'ਚ ਕਿਵੇਂ ਕਹਿ ਦਿੰਦੀਆਂ ਕਿ ਫਲਾਣੇ ਨੇ ਮੇਰਾ ਰੇਪ ਕਰਤਾ, ਫਲਾਣੇ ਨੇ ਮੇਰਾ ਬਲਾਤਕਾਰ ਕਰਤਾ।
ਬਹੁਤ ਵੱਡੀ ਖਬਰ ਆ ਜਿਹੜੀ Nancy Grewal ਨੇ ਦੱਸੀ ਹੈ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਜਿਵੇਂ Nancy Grewal ਹੈ, ਉਹਨਾਂ ਨੂੰ ਤੁਸੀਂ ਦੇਖਿਆ ਹੋਣਾ ਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਬਹੁਤ ਸਾਰੀ ਯਾਨੀ ਊਟ ਪਟਾਂਗ ਬੋਲਦੀ ਰਹਿੰਦੀ ਹੈ। ਯਾਨੀ ਪੰਜਾਬ ਦੇ ਵਿੱਚੋਂ ਚਾਹੇ ਤਾਂ ਕੋਈ ਕਲਾਕਾਰ ਹੋਵੇ, ਕੁੜੀ ਹੋਵੇ, ਮੁੰਡਾ ਹੋਵੇ, ਕਿਸੇ ਨੂੰ ਵੀ ਕੋਈ ਵੀ ਅਧਿਕਾਰ ਨਹੀਂ ਹੈਗਾ ਕਿ ਬਿਨਾਂ ਕਿਸੇ ਸਬੂਤਾਂ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਕੋਈ ਟਿੱਪਣੀ ਕਰ ਦੇਵੇ। ਇਹ Nancy Grewal ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਕਿ ਉਹ ਕਹਿੰਦੀ ਹੈ ਮੇਰੇ ਕੋਲੇ ਘਰ ਨਹੀਂ ਹੈਗਾ। ਇਹ ਤਾਂ ਦੇਖੋ Sunanda Sharma ਦਾ ਇਹ ਬਿਆਨ ਹੈ, ਉਹਨੇ ਇੱਕ ਲੈਟਰ ਦੇ ਵਿੱਚ ਵੀ ਲਿਖਿਆ ਹੈ, ਪੂਰੀ ਯਾਨੀ ਆਪਣੀ ਡਿਟੇਲ ਦੇ ਜ਼ਰੀਏ ਦੱਸਿਆ। ਔਰ ਦੂਜੇ ਪਾਸੇ ਸੋਚਿਆ ਜਾਵੇ ਕਿਸੇ ਨੇ ਕੀ ਲੈਣਾ, ਉਹਦੇ ਕੋਲੇ ਘਰ ਹੈਗਾ ਜਾਂ ਨਹੀਂ ਹੈਗਾ, ਇਹਦੇ ਨਾਲ ਸਾਡੀ ਆਮ ਪਬਲਿਕ ਨੂੰ ਕੋਈ ਮਤਲਬ ਨਹੀਂ। ਜਿਹੜੀ ਖਬਰ ਹੁੰਦੀ ਹੈ ਦਰਅਸਲ ਉਹ ਤਾਂ ਇਹੀ ਹੈ ਵੀ ਹਾਂ, ਇਹ ਗੱਲ ਜ਼ਰੂਰ ਹੈ, ਇੰਡਸਟਰੀ ਦੇ ਵਿੱਚ ਅਕਸਰ ਯਾਨੀ ਚਾਹੇ ਉਹ ਹਿੰਦੀ ਫਿਲਮਾਂ ਦਾ ਇੰਡਸਟਰੀ ਲਾ ਲਓ, ਬੰਬੇ ਦੇ ਵਿੱਚ ਲਾ ਲਓ, ਚਾਹੇ ਸਾਡੇ ਪੰਜਾਬ ਦੇ ਪ੍ਰਤੀ ਲਾ ਲਓ, ਇਹਨਾਂ ਦੇ ਵਿੱਚ ਚੱਲਦਾ ਤਾਂ ਬਹੁਤ ਕੁਝ ਹੁੰਦਾ, ਯਾਨੀ ਬਹੁਤ ਸਾਰਾ ਗੰਦ ਮੰਦ ਵੀ ਚੱਲਦਾ, ਅਕਸਰ ਤੁਸੀਂ ਸਾਰੇ ਜਾਣਦੇ ਹੋ। ਔਰ ਕਿਸੇ ਨੂੰ ਬਿਨਾਂ ਸਬੂਤਾਂ ਤੋਂ ਉਹਦੇ ਉੱਤੇ ਐਸਾ ਟੈਗ ਲਾ ਦੇਣਾ, ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਗਲਤ ਗੱਲ ਹੈ, ਜਿਹੜਾ ਕਿ Nancy Grewal ਆਪਣੀ TRP ਲੈਣ ਦੇ ਲਈ, ਇਹਨੇ ਵੇਖਿਆ ਸੀ ਨਾ ਤੁਸੀਂ, ਮੈਂ ਜਦੋਂ ਇਹਦੇ ਖਿਲਾਫ ਵੀਡੀਓ ਪਾਈਆਂ ਸੀ, ਜਦੋਂ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਉੱਤੇ ਫਿਲਮ ਬਣਾਈ ਜਾਂਦੀ ਹੈ ਐਮਰਜੈਂਸੀ ਕੰਗਣਾ ਦੁਆਰਾ, ਤਾਂ ਉਦੋਂ ਵੀ ਇਹੀ Nancy Grewal ਯਾਨੀ ਆਪਣੀਆਂ ਟਿੱਪਣੀਆਂ ਕੰਗਣਾ ਰਣੌਤ ਦੇ ਹੱਕ ਦੇ ਵਿੱਚ ਕਰਦੀ ਸੀ। ਔਰ ਹੁਣ ਇਹ ਮੁੱਦਾ ਉਹ ਭਾਲਦੀ ਹੈ ਜਿਹੜਾ ਪੂਰਾ ਹਾਈਲਾਈਟ ਹੋਵੇ।
ਹਿੰਦੁਸਤਾਨ ਦੇ ਵਿੱਚ ਤਾਂ ਦਰਅਸਲ ਉਹ ਹੈ ਨਹੀਂ, ਕਿਉਂਕਿ ਇਹ ਟਿਕਟੌਕ ਦੀ ਜ਼ਿਆਦਾ ਗੱਲ ਕਰਦੀ ਹੈ। ਇਹਦਾ ਮਤਲਬ ਇਹ ਕਿਸੇ ਵਿਦੇਸ਼ ਦੇ ਵਿੱਚ ਸੈੱਟ ਹੈ, ਯਾਨੀ ਕੈਨੇਡਾ ਵਿੱਚ ਹੋ ਸਕਦੀ ਹੈ ਜਾਂ ਅਮਰੀਕਾ, ਮੈਨੂੰ ਨਹੀਂ ਪਤਾ, ਪਰ ਟਿਕਟੌਕ ਸਾਡੇ ਹਿੰਦੁਸਤਾਨ ਦੇ ਵਿੱਚ ਨਹੀਂ। ਇਸ ਕਰਕੇ ਇਹਦੇ ਕੋਲ ਤੱਕ ਜਦੋਂ ਖਬਰ ਪਹੁੰਚਦੀ ਹੈ, ਉਹ ਟਿਕਟੌਕ ਦਾ ਜ਼ਿਕਰ ਬਹੁਤ ਕਰਦੀ ਹੈ। ਯਾਨੀ ਇਸ ਕੁੜੀ ਨੂੰ ਟਿਕਟੌਕ ਤੇ ਵੀ ਬਦਨਾਮ ਕੀਤਾ ਹੋਇਆ। ਤਾਂ ਪੰਜਾਬ ਦੇ ਵਿੱਚ ਚਾਹੇ ਕੋਈ ਸਿੰਗਰ ਹੈ, ਚਾਹੇ ਕੋਈ ਕਲਾਕਾਰ ਨਹੀਂ ਹੈ, ਕੋਈ ਵੀ ਹੈ, ਕਿਸੇ ਨੂੰ ਵੀ ਯਾਨੀ ਗਲਤ ਟਿੱਪਣੀ ਕਰਨੀ ਕਿਸੇ ਦੇ ਉੱਤੇ ਬਹੁਤ ਗਲਤ ਹੁੰਦੀ ਹੈ। ਸੋ ਸਾਰੀਆਂ ਗੱਲਾਂ ਨੇ ਨਾ ਜਿਹੜੀਆਂ, ਇਹ ਜਿਹੜੇ ਲੋਕ TRP ਲੈਣ ਦੇ ਵਾਸਤੇ ਬੈਠੇ ਨੇ, ਇਹ ਲੋਕਾਂ ਨੂੰ ਲੱਗਦਾ ਕਿ ਸਾਡੀ ਮਸ਼ਹੂਰੀ ਹੁੰਦੀ ਹੈ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਿਦੇਸ਼ਾਂ ਦੇ ਵਿੱਚ ਬਹਿ ਕੇ ਜਦੋਂ ਤੁਸੀਂ ਬੋਲਦੇ ਹੋ, ਉਦੋਂ ਪੰਜਾਬ ਦੀ ਬਦਨਾਮੀ ਵੀ ਹੁੰਦੀ ਹੈ। ਹਾਂ, ਇੱਕ ਗੱਲ ਹੈਗੀ ਹੈ ਜਿਹੜੀ ਪਹਿਲਾਂ ਮੈਂ ਕਹਿ ਗਿਆ ਕਿ ਭਾਈ ਇਹ ਜਿਹੜੀਆਂ ਇੰਡਸਟਰੀਆਂ ਨੇ, ਇਹਨਾਂ ਦੇ ਵਿੱਚ ਗੰਦ ਮੰਦ ਤਾਂ ਹੈਗਾ, ਇਹ ਗੱਲ ਤੋਂ ਵੀ ਕੋਈ ਨਕਾਰ ਨਹੀਂ ਸਕਦਾ, ਪਰ ਉਹਦੇ ਕੋਲੇ ਆਪਣਾ ਘਰ ਹੈਗਾ ਜਾਂ ਨਹੀਂ ਹੈਗਾ, ਇਸ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ। ਤਾਂ ਪੰਜਾਬੀਓ, ਜਿੰਨੇ ਵੀ ਤੁਸੀਂ ਸਾਡੇ ਭੈਣ ਭਰਾ ਇਹਨਾਂ ਵੀਡੀਓ ਨੂੰ ਦੇਖਦੇ ਹੋ, ਇੰਨਾ ਗੰਦ ਫੈਲਾ ਰੱਖਿਆ ਲੋਕਾਂ ਨੇ, ਉਹਦੀਆਂ ਤਸਵੀਰਾਂ ਉਲਟ ਫੁਲਟ ਕਰਕੇ, ਉਹਨੂੰ ਐਡਿਟ ਕਰਕੇ ਬਹੁਤ ਸਾਰੀਆਂ ਸਪੀਚਾਂ ਇਹੋ ਜਿਹੀਆਂ ਭਰ ਰੱਖੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਹੜੀਆਂ ਕਿ ਕਿਸੇ ਕੁੜੀ ਦੇ ਖਿਲਾਫ ਜਾਣੀਆਂ ਬਿਲਕੁਲ ਗਲਤ ਗੱਲ ਹੁੰਦੀ ਹੈ, ਕਿਉਂਕਿ ਉਹਨੇ ਜੇਕਰ ਕੇਸ ਲਾਇਆ ਤਾਂ ਪੁਲਿਸ ਨੇ ਅਰੈਸਟ ਵੀ ਕੀਤਾ। ਪਿੰਕੀ ਧਾਲੀਵਾਲ ਆ ਜਿਹੜਾ ਪ੍ਰੋਡਿਊਸਰ ਹੈ, ਤਾਂ ਉਸ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਹੋ ਰਹੀ ਹੈ। ਪੁਲਿਸ ਪ੍ਰਸ਼ਾਸਨ ਦੇ ਹੱਥ ਜਿਹੜਾ ਕੇਸ ਹੈ ਉਹ ਤਾਂ ਚਲਿਆ ਗਿਆ, ਪਰ ਜਿਹੜੀਆਂ ਗਲਤ ਟਿੱਪਣੀਆਂ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਵੀ ਬਾਜ਼ ਆਉਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।